ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮ- ਮਹੀਨਾ ਆਇਆ ਚੇਤ ਦਾ, ਚੇਤ ਵਾਹਿਗੁਰੂ ਚੇਤ, ਗੁਰੂ ਅੱਗੇ ਅਰਦਾਸ ਕਰ, ਖੋਲ ਦਿਲਾਂ ਦੇ ਭੇਤ। ਮਹੀਨਾ ਆਇਆ ਵਿਸਾਖ ਦਾ, ਕਣਕਾਂ ਗਈਆਂ ਪੱਕ, ਅਕਾਲ ਪੁਰਖ ਕੀ ਫੌਜ ਖਾਲਸਾ, ਬਣੀਏ ਅੰਮ੍ਰਿਤ ਛਕ। ਮਹੀਨਾ ਆਇਆ ਜੇਠ ਦਾ, ਧਰਤੀ ਤਪ ਰਹੀ ਏ, ਪੰਜਵੇਂ ਗੁਰੂ ਨੂੰ ਯਾਦ ਕਰ, ਠੰਡ ਮਨਾਂ ਵਿੱਚ ਪਈ ਏ। ਮਹੀਨਾ ਆਇਆ ਹਾੜ ਦਾ, ਤੱਤੀ ਚੱਲੇ ਲੂ, ਸੀਤਲ ਸ਼ਾਂਤ ਹੋ ਜਾਈਏ ਜੇ ਬੋਲੇ ਵਾਹਿਗੁਰੂ। ਮਹੀਨਾ ਆਇਆ ਸਾਵਨ ਦਾ, ਸਾਵਨ ਵਰਸੈ ਮੇਂਹ, ਜਪ ਜਪ ਨਾਮ ਗੋਬਿੰਦ ਕਾ, ਹੋਰ ਵਧਾਈਐ ਨੇਹ। ਮਹੀਨਾ ਆਇਆ ਭਾਦੋ ਦਾ, ਮੌਸਮ ਬਦਲੇ ਰੰਗ, ਛੱਡੀਏ ਮਾੜੀ ਸੰਗਤ ਨੂੰ, ਚੰਗਾ ਕਰੀਏ ਸੰਗ। ਮਹੀਨਾ ਆਇਆ ਅੱਸੂ ਦਾ, ਕਦੇ ਗਰਮੀ ਤੇ ਕਦੇ ਠੰਡ, ਬਾਣੀ ਪੜ੍ਹ ਕੇ ਗੁਰੂ ਦੀ ਆਓ ਲਈਏ ਆਨੰਦ। ਮਹੀਨਾ ਆਇਆ ਕੱਤਕ ਦਾ, ਸੋਹਣਾ ਚੜ੍ਹਿਆ ਚੰਦ, ਔਗਣ ਛੱਡ ਵਖੇਰੀਏ ਗੁਣਾਂ ਦੀ ਸੁਗੰਧ। ਮਹੀਨਾ ਆਇਆ ਮੱਘਰ ਦਾ, ਸ਼ੁਰੂ ਹੋ ਗਈ ਠੰਡ, ਸ਼ੁਕਰ ਮਨਾਈਏ ਦਾਤਾ ਦਾ, ਨਾਲੇ ਛਕੀਏ ਵੰਡ। ਮਹੀਨਾ ਆਇਆ ਪੋਹ ਦਾ, ਹੁੰਦੀ ਏ ਠੁਰ ਠੁਰ, ਚੇਤੇ ਕਰ ਸਾਹਿਬਜ਼ਾਦਿਆਂ ਨੂੰ, ਠੰਡ ਹੋ ਗਈ ਫੁਰ। ਮਹੀਨਾ ਆਇਆ ਮਾਘ ਦਾ, ਕਰੀਏ ਸਾਧੂ ਸੰਗ, ਟੁੱਟੀ ਗੰਢਣ ਹਾਰ ਜੀ, ਸਾਡੀ ਵੀ ਲਿਓ ਗੰਢ। ਮਹੀਨਾ ਆਇਆ ਫੱਗਣ ਦਾ, ਫਲ ਬੂਟੇ ਫਲੰਤ, ਆਈ ਬਸੰਤ ਦੇਖੋ ਪਾਲਾ ਉਡੰਤ। ਦੇਸੀ ਮਹੀਨੇ ਯਾਦ ਕਰੋ, ਸੁਣ ਕੇ ਬਾਰਾਂ ਮਾਹ, ਵਿਰਸਾ ਆਪਣਾ ਭੁੱਲਿਓ ਨਾ, ਚੇਤੇ ਕਰ ਲਿਓ ਨਾ। ਚੇਤ, ਵਿਸਾਖ, ਜੇਠ, ਹਾੜ, ਸਾਵਨ, ਭਾਦੋ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਅਖੀਰ ਤੇ ਆਇਆ ਫੱਗਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।